ਫਿਲੌਰ ਦੇ ਮਹੁੱਲਾ ਰਵਿਦਾਸਪੁਰਾ ਵਿੱਚ ਰਾਮਦਾਸਪੁਰਾ ਸਕੂਲ ਵਿਖੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਸਕੂਲਾਂ ਦੇ ਵਿੱਚ ਸਕੂਲ ਮੈਨੇਜਮੈਂਟ ਕਮੇਟੀਆਂ ਜੋ ਇਸ ਸਾਲ ਬਣੀਆਂ ਹਨ, ਉਹਨਾਂ ਦੇ ਮੈਂਬਰਾਂ ਦੀ ਟ੍ਰੇਨਿੰਗ ਕਰਵਾਈ ਗਈ। ਸੈਸ਼ਨ ਦੇ ਵਿੱਚ ਚਾਰ ਸਕੂਲਾਂ ਦੇ ਐਸਐਮਸੀ ਮੈਂਬਰ ਨੂੰ ਤਕਰੀਬਨ ਚੌਂਹਠ ਮੈਂਬਰ ਇੱਥੇ ਟ੍ਰੇਨਿੰਗ ਲੈਣ ਲਈ ਪੁੱਜੇ। ਇਸ ਟ੍ਰੇਨਿੰਗ ਦੇ ਵਿੱਚ ਸਾਰੇ ਹੀ ਸਕੂਲਾਂ ਦੇ ਮੈਨੇਜਮੈਂਟ ਕਮੇਟੀ ਮੈਂਬਰ ਹਾਜ਼ਰ ਸਨ। ਉਹਨਾਂ ਨੂੰ ਉਹਨਾਂ ਦੀਆਂ ਜ਼ਿੰਮੇਵਾਰੀਆਂ, ਆਪਣੇ ਸਕੂਲ ਦੀ ਤਰੱਕੀ ਵਿੱਚ ਕਿਵੇਂ ਯੋਗਦਾਨ ਪਾ ਸਕਦੇ ਹਨ ਤੇ ਉਹਨਾਂ ਨੂੰ ਜਾਣਕਾਰੀ ਦੇਣ ਲਈ ਟ੍ਰੇਨਿੰਗ ਕੈਂਪ ਪੂਰੇ ਪੰਜਾਬ ਦੇ ਵਿੱਚ ਕਰਵਾਏ ਜਾ ਰਹੇ ਹਨ। ਐਸਐਮਸੀ ਕਮੇਟੀ ਦੇ ਸੋਲਾਂ ਮੈਂਬਰ ਨੇ ਤੇ ਉਹਨਾਂ ਸੋਲਾਂ ਮੈਂਬਰਾਂ ਨੂੰ ਉਹਨਾਂ ਦੀ ਜ਼ਿੰਮੇਵਾਰੀ ਦੱਸਣ ਤੇ ਟ੍ਰੇਨਿੰਗ ਕੈਂਪ ਦੋ ਸੈਸ਼ਨਾਂ ਵਿੱਚ ਕਰਵਾਇਆ ਗਿਆ। ਦੂਸਰੇ ਸੈਸ਼ਨ ਵਿੱਚ ਪੰਜ ਸਕੂਲਾਂ ਦੇ ਕਰੀਬ ਸੱਤਰ ਮੈਂਬਰ ਵੀ ਟ੍ਰੇਨਿੰਗ ਲੈਣਗੇ। Jagannath Jaggi, chairman school management committee, ਸਰਕਾਰੀ ਸਮਾਰਟ ਪ੍ਰਾਇਮਰੀ ਸਕੂਲ ਰਾਮਦਾਸਪੁਰਾ ਵੱਲੋਂ ਪੰਜਾਬ ਸਰਕਾਰ ਦੀ ਉਪਰਾਲੇ ਦੀ ਸ਼ਲਾਘਾ ਕੀਤੀ ਗਈ ਹੈ ਅਤੇ ਬੱਚਿਆਂ ਦੇ ਮਾਪਿਆਂ ਨੂੰ ਇਹ ਅਪੀਲ ਕੀਤੀ ਗਈ ਹੈ ਕਿ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਵਿੱਚ ਪੜ੍ਹਾਓ, ਕਿਉਂਕਿ ਸਰਕਾਰੀ ਸਕੂਲਾਂ ਦੇ ਵਿੱਚ ਵਿਸ਼ਵ ਪੱਧਰੀ ਪੜ੍ਹਾਈ ਹੈ ਉਹ ਬੱਚਿਆਂ ਨੂੰ ਦਿੱਤੀ ਜਾ ਰਹੀ ਹੈ ਅਤੇ ਮਾਪਿਆਂ ਨੂੰ ਇਹ ਵੀ ਅਪੀਲ ਕੀਤੀ ਹੈ ਕਿ ਜਿਹੜੇ ਪ੍ਰਾਈਵੇਟ ਸਕੂਲਾਂ ਵਿੱਚ ਲੱਖਾਂ ਰੁਪਏ ਲੁੱਟ ਹੁੰਦੀ ਹੈ ਹਰ ਸਾਲ, ਉਸ ਲੁੱਟ ਤੋਂ ਬਚਿਆ ਜਾ ਸਕੇ। ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਦੇ ਵਿੱਚ ਪੜ੍ਹਾਓ, ਕਿਉਂਕਿ ਟੀਚਰ ਹਾਈ ਐਜੂਕੇਸ਼ਨ ਹਨ। ਬੱਚਿਆਂ ਦਾ ਭਵਿੱਖ ਬਣਾਉਣ ਲਈ ਉਹਨਾਂ ਨੂੰ ਵੱਧ ਤੋਂ ਵੱਧ ਸਰਕਾਰੀ ਸਕੂਲਾਂ ਦੇ ਦਾਖਲ ਕਰਾਈਏ ਤਾਂ ਜੋ ਉਹਨਾਂ ਨੂੰ ਚੰਗੀ ਸਿੱਖਿਆ ਮਿਲ ਸਕੇ। Jot tv news channel ਤੋਂ ਪੱਤਰਕਾਰ ਇੰਦਰਜੀਤ ਸਿੰਘ ਬੈਂਸ ਦੀ ਖਾਸ ਰਿਪੋਰਟ।
ਸਰ, ਹੋ ਜਾਓ ਖੜੇ।
ਸਕੂਲ ਮੈਨੇਜਮੈਂਟ ਕਮੇਟੀ ਇਹ ਹੈ ਕਿ ਸਕੂਲ ਦਾ ਜਿਹੜਾ ਟੀਚਰਾਂ ਦੇ ਨਾਲ ਰਲ ਕੇ ਜਿਹੜਾ ਮਾਪੇ ਆ ਉਹ ਪ੍ਰਬੰਧ ਕਰਦੇ ਆ ਔਰ ਜੇ ਕੋਈ ਕਮੀ ਪੇਸ਼ੀ ਉਹਨੂੰ ਦੂਰ ਕਰਦੇ ਆ, ਸਰਕਾਰ ਤੱਕ ਅਹ, ਜਿਹੜੀ ਗੱਲ ਪਹੁੰਚਾਉਂਦੇ ਆ ਕਿ ਜੇ ਕੋਈ ਕਮੀ ਹੈਗੀ ਆ ਤਾਂ ਉਹਨੂੰ ਦੂਰ ਕੀਤਾ ਜਾਵੇ। ਔਰ ਵੈਲਫੇਅਰ ਜਿਹੜੀ ਹੈਗੀ ਆ ਬੱਚਿਆਂ ਦੀ ਸਾਨੂੰ ਮੇਨ ਆ, ਉਹ ਜਿਹੜੀ ਹੈਗੀ ਆ ਰਲ ਕੇ ਅਧਿਆਪਕਾਂ ਦੇ ਨਾਲ ਜਿਹੜੀ ਸਕੂਲ ਮੈਨੇਜਮੈਂਟ ਕਮੇਟੀ ਉਹਨੂੰ ਮੈਨੇਜ ਕਰਦੀ ਹੈ।
ਬਿਲਕੁਲ ਜੀ, ਠੀਕ। ਤਾਲੀਆਂ ਭਰਾ ਜੀ ਲਈ। ਇਹਨਾਂ ਜਿਹੜੀ ਗੱਲ ਦੱਸੀ ਬੜੀ ਵਧੀਆ ਲੱਗੀ ਮੈਨੂੰ।
ਮੈਨੇਜਮੈਂਟ ਕਮੇਟੀ ਸਰਕਾਰੀ ਸਮਾਰਟ ਪ੍ਰਾਇਮਰੀ ਸਕੂਲ ਰਾਮਦਾਸਪੁਰਾ ਫਿਲੌਰ, ਜੋ ਕਿ ਅੱਜ ਇੱਕ ਪੰਜਾਬ ਸਰਕਾਰ ਵੱਲੋਂ ਜਿਹੜੀ ਐਸਐਮਸੀ ਕਮੇਟੀਆਂ, ਜਿਹੜੀਆਂ ਸਕੂਲ ਮੈਨੇਜਮੈਂਟ ਕਮੇਟੀਆਂ, ਉਹਨੂੰ ਜਿਹੜੀ ਸਿਖਲਾਈ ਦੇਣ ਲਈ ਔਰ ਉਹਨਾਂ ਦੇ ਹੱਕਾਂ ਤੇ ਉਹਨਾਂ ਦੇ ਜਿਹੜੇ ਸਕੂਲ ਪ੍ਰਤੀ ਜ਼ਿੰਮੇਵਾਰੀਆਂ ਉਹਨਾਂ ਪ੍ਰਤੀ ਜਾਗਰੂਕ ਕਰਨ ਲਈ ਜਿਹੜਾ ਹੈਗਾ ਟ੍ਰੇਨਿੰਗ ਦਿੱਤੀ ਜਾ ਰਹੀ ਆ। ਸੋ ਪੰਜਾਬ ਸਰਕਾਰ ਦਾ ਇਹ ਬਹੁਤ ਇੱਕ ਬਹੁਤ ਵਧੀਆ ਉਪਰਾਲਾ, ਜਿਹਦੇ ਨਾਲ ਸਕੂਲ ਦੇ ਜਿਹੜੇ ਮਾਪੇ ਆ, ਜਿਨ੍ਹਾਂ ਦੇ ਬੱਚੇ ਸਕੂਲ ਦੇ ਵਿੱਚ ਪੜ੍ਹਦੇ ਆ, ਉਹਨਾਂ ਨੂੰ ਪਤਾ ਲੱਗਦਾ ਕਿ ਸਾਡੀਆਂ ਕੀ ਜ਼ਿੰਮੇਵਾਰੀਆਂ ਔਰ ਅਧਿਆਪਕਾਂ ਦੀਆਂ ਕੀ ਜ਼ਿੰਮੇਵਾਰੀਆਂ ਔਰ ਸਾਨੂੰ ਸਕੂਲ ਦੀ ਭਲਾਈ ਲਈ ਹੋਰ ਕੀ ਕੀ ਕਰਨਾ ਚਾਹੀਦਾ। ਔਰ ਸਰਕਾਰ ਆ ਜਿਹੜਾ ਉਹਨੇ ਹੁਣ ਤੱਕ ਜਿਹੜਾ ਸਾਢੇ ਤਿੰਨ ਸਾਲ ਦੇ ਵਿੱਚ ਜਿਹੜਾ ਹੈਗਾ ਹੁਣ ਤੱਕ ਕਿੰਨੇ ਵੱਡੇ ਜਿਹੜੇ ਬਦਲਾਅ ਲੈ ਕੇ ਆਂਦੇ ਆ ਔਰ ਬਹੁਤ ਜਿਹੜੇ ਸਕੂਲਾਂ ਦੀ ਜਿਹੜੀ ਹੈਗੀ ਆ ਪੜ੍ਹਾਈ ਦਾ ਜਿਹੜਾ ਪੱਧਰ ਉੱਚਾ ਹੋਇਆ ਔਰ ਸਕੂਲਾਂ ਦੀ ਜਿਹੜੀ ਤਰੱਕੀ ਹੋਈ ਹੈ, ਸੋ ਉਹਦੇ ਬਾਰੇ ਸਾਰਾ ਚੰਗੀ ਤਰ੍ਹਾਂ ਜਿਹੜਾ ਇਹਦੇ ਵਿੱਚ ਗਿਆਨ ਦਿੱਤਾ ਜਾ ਰਿਹਾ ਔਰ ਬਹੁਤ ਵੱਡੀ ਇਹ ਜਾਗਰੂਕਤਾ। ਔਰ ਮੈਂ ਇਸ ਲਈ ਪੰਜਾਬ ਸਰਕਾਰ ਦਾ ਆਪਣੇ ਵੱਲੋਂ ਤਹਿ ਦਿਲੀ ਧੰਨਵਾਦੀ ਹਾਂ। ਔਰ ਇੱਦਾਂ ਦੀ ਜਿਹੜੀ ਪੰਜਾਬ ਸਰਕਾਰ ਦੇ ਜਿਹੜੇ ਉਪਰਾਲੇ ਆ, ਉਹਨਾਂ ਨੂੰ ਬੇਨਤੀ ਹੈ ਸਿੱਖਿਆ ਵਿਭਾਗ ਨੂੰ ਕਿ ਹੋਰ ਵੀ ਕਰਨੇ ਚਾਹੀਦੇ ਆ, ਤਾਂ ਜੋ ਵੱਧ ਤੋਂ ਵੱਧ ਜਿਹੜੇ ਲੋਕ ਆ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਤੋਂ ਜਿਹੜਾ ਹੈਗਾ ਉਹ ਪੜ੍ਹਾਉਣ ਔਰ ਪ੍ਰਾਈਵੇਟ ਸਕੂਲਾਂ ਦੀਆਂ ਹਜ਼ਾਰਾਂ ਦੀਆਂ ਜਿਹੜੀਆਂ ਲੱਖਾਂ ਦੀਆਂ ਫੀਸਾਂ ਉਹ ਹਰ ਸਾਲ ਭਰਦੇ ਆ, ਉਹਨਾਂ ਤੋਂ ਉਹਨਾਂ ਦਾ ਖਹਿੜਾ ਛੁੱਟੇ। ਸੋ ਪੰਜਾਬ ਸਰਕਾਰ ਦਾ ਬਹੁਤ ਧੰਨਵਾਦ ਹੈ।
पांडे और मैं एस सी एफ टीम से बात कर रही हूँ। एन जी ओ है जो गवर्नमेंट को सपोर्ट कर रहा है कि इस तरीके से क्वालिटी ऑफ एजुकेशन पे काम कर सके। तो क्वालिटी ऑफ एजुकेशन पे काम करने के लिए हम स्कूल में स्कूल, टीचर और पेरेंट्स तीनों को कंबाइन करने की कोशिश लगी हुई है। तो जिस तरीके से एस एम सी मीटिंग कराई जा रही है, एस एम सी मीटिंग इसलिए कराई जा रही है ताकि हम उनकी रोल एंड रिस्पॉन्सिबिलिटी को अवेयर कर पाए, टीचर्स की किस तरीके से स्कूल में सपोर्ट कर सकते हैं एस एम सी मेंबर, और जिस ये सारी चीजें इसलिए कराई जा रही है ताकि हमारा जो फोकस है, गवर्नमेंट का फोकस है, वो यही है कि क्वालिटी ऑफ एजुकेशन को चेंज कर पाए और हमारी जो एजुकेशन सिस्टम है उसमें और बेहतरी के लिए हम काम कर पाए। इन सब चीजों के लिए ही ये सारी ट्रेनिंग पूरे पंजाब में की जा रही है ताकि हम पेरेंट्स को अवेयर कर पाए एजुकेशन के लिए, स्कूल के प्रति, स्कूल में कौन कौन सी जिम्मेदारी है जिसमें पेरेंट्स अपना योगदान देके स्कूल को और बेहतर बना सकते हैं। धन्यवाद।
ਅੱਜ ਸਰਕਾਰੀ ਪ੍ਰਾਇਮਰੀ ਸਕੂਲ ਰਾਮਦਾਸਪੁਰਾ ਵਿਖੇ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਸਕੂਲਾਂ ਦੇ ਵਿੱਚ ਜਿਹੜੀ ਸਕੂਲ ਮੈਨੇਜਮੈਂਟ ਕਮੇਟੀਆਂ ਇਸ ਸਾਲ ਬਣੀਆਂ, ਉਹਨਾਂ ਦੇ ਮੈਂਬਰਾਂ ਦੀ ਟ੍ਰੇਨਿੰਗ ਕਰਵਾਈ ਜਾ ਰਹੀ ਹੈ। ਸਵੇਰ ਦੇ ਸੈਸ਼ਨ ਦੇ ਵਿੱਚ ਚਾਰ ਸਕੂਲਾਂ ਦੇ ਜਿਹੜੇ ਐਸਐਮਸੀ ਮੈਂਬਰ ਆ, ਤਕਰੀਬਨ ਚੌਂਹਠ ਮੈਂਬਰ ਇੱਥੇ ਟ੍ਰੇਨਿੰਗ ਲੈਣ ਲਈ ਪਹੁੰਚੇ ਆ ਤੇ ਮੈਂ ਬਤੌਰ ਰਿਸੋਰਸ ਪਰਸਨ ਹੋਣ ਦੇ ਨਾਲ ਨਾਤੇ ਇਹ ਟ੍ਰੇਨਿੰਗ ਕਰਵਾ ਰਿਹਾ। ਇਸ ਟ੍ਰੇਨਿੰਗ ਦੇ ਵਿੱਚ ਸਾਰੇ ਹੀ ਸਕੂਲਾਂ ਦੇ ਜਿਹੜੇ ਸਕੂਲ ਮੈਨੇਜਮੈਂਟ ਕਮੇਟੀ ਮੈਂਬਰਸ ਆ, ਉਹਨਾਂ ਨੂੰ ਉਹਨਾਂ ਦੀਆਂ ਜ਼ਿੰਮੇਵਾਰੀਆਂ ਤੇ ਉਹਨਾਂ ਦੇ ਕਰਤੱਵ ਤੇ ਉਹ ਸਕੂਲ ਦੀ ਤਰੱਕੀ ਵਿੱਚ ਆਪਣਾ ਯੋਗਦਾਨ ਕਿਵੇਂ ਪਾ ਸਕਦੇ ਆ, ਤੇ ਇਸ ਦੀ ਉਹਨਾਂ ਨੂੰ ਜਾਣਕਾਰੀ ਦੇਣ ਲਈ ਇਹ ਟ੍ਰੇਨਿੰਗਾਂ ਪੂਰੇ ਪੰਜਾਬ ਦੇ ਵਿੱਚ ਕਰਵਾਈਆਂ ਜਾ ਰਹੀਆਂ। ਹਰ ਐਸਐਮਸੀ ਕਮੇਟੀ ਦੇ ਵਿੱਚ ਸੋਲਾਂ ਮੈਂਬਰ ਨੇ ਤੇ ਉਹਨਾਂ ਸੋਲਾਂ ਮੈਂਬਰਾਂ ਨੂੰ ਉਹਨਾਂ ਦੀਆਂ ਜ਼ਿੰਮੇਵਾਰੀਆਂ ਤੇ ਦੱਸਣ ਤੇ ਉਹਨਾਂ ਨੂੰ ਪੂਰੀ ਤਰ੍ਹਾਂ ਨਾਲ ਸਕੂਲਾਂ ਦੇ ਨਾਲ ਜੋੜਨ ਲਈ ਇਹ ਟ੍ਰੇਨਿੰਗਾਂ ਜਿਹੜੀਆਂ ਦੋ ਦੋ ਸੈਸ਼ਨ ਦੇ ਵਿੱਚ ਰੋਜ਼ ਕਰਵਾਈਆਂ ਜਾ ਰਹੀਆਂ ਤੇ ਅੱਜ ਦੂਸਰੇ ਸੈਸ਼ਨ ਵਿੱਚ ਪੰਜ ਸਕੂਲਾਂ ਦੇ ਹੋਰ ਅਹ ਸੱਠ ਦੇ ਕਰੀਬ, ਅਹ ਸੱਤਰ ਦੇ ਕਰੀਬ ਮੈਂਬਰ ਆਉਣਗੇ ਤੇ ਉਹ ਟ੍ਰੇਨਿੰਗ ਲੈਣਗੇ। ਧੰਨਵਾਦ।